ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਹੈ ਇਹ, ਤੇ ਬਣਾਈ ਵਿੱਚ ਵੀ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਆ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, sweater, ladies blouse, skivvy, girls top, baby frock, cap, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾਵਾਂਗੇ। ਬਹੁਤ ਹੀ ਸੋਹਣਾ ਤੇ ਬਹੁਤ ਹੀ ਜਿਹੜਾ ਬਣਾਈ ਵਿੱਚ ਆਸਾਨ ਡਿਜ਼ਾਈਨ ਹੈ। ਉਲਟੇ ਪਾਸੇ ਤੋਂ ਜਿਹੜਾ ਇਸ ਤਰ੍ਹਾਂ ਦਿਖਾਈ ਦਿੰਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, ਆਪਾਂ 9 ਦੇ ਮਲਟੀਪਲ 5 ਕੁੰਡੇ ਵਾਧੂ ਲੈਣੇ, ਜਿਵੇਂ 9 9 9, ਇਸ ਤਰ੍ਹਾਂ ਕਰਕੇ ਲਾਸਟ ਤੇ 5 ਕੁੰਡੇ ਆਪਾਂ ਵਾਧੂ ਰੱਖ ਲੈਣੇ ਤਾਂ ਆਪਣਾ ਡਿਜ਼ਾਈਨ ਆ ਜਿਹੜਾ ਸੈੱਟ ਹੋ ਜਾਂਦਾ। ਤੇ ਜਿਹੜੀ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਆ ਉਲਟੇ ਪਾਸੇ ਤੋਂ ਸ਼ੁਰੂ ਹੁੰਦੀ ਆ। ਜਦੋਂ ਆਪਾਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਸਿੱਧੇ ਪਾਸੇ ਤੋਂ ਆਪਾਂ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਹੈ, ਫਿਰ ਉਲਟੇ ਪਾਸੇ ਤੋਂ ਆਪਾਂ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰ ਲੈਣੀ ਹੈ। ਇੱਥੇ ਮੈਂ ਹੁਣ ਨੀਚੇ ਜਿਹੜੀਆਂ ਦੋ ਲਾਈਨਾਂ ਉਲਟੀਆਂ ਬਣਾ ਕੇ ਉਲਟੀ ਸਾਈਡ ਤੋਂ ਜਿਹੜੀ ਪਹਿਲੀ ਸਿਲਾਈ ਸ਼ੁਰੂ ਕੀਤੀ ਹੈ ਉਹੀ ਮੈਂ ਇੱਥੋਂ ਸ਼ੁਰੂ ਕਰਨ ਜਾ ਰਹੀ ਹਾਂ। ਕੋਈ ਵੀ ਬਾਰਡਰ ਬਣਾਇਆ ਹੋਊਗਾ, ਪਹਿਲੀ ਸਿਲਾਈ ਤੁਸੀਂ ਇਸ ਤਰ੍ਹਾਂ ਸ਼ੁਰੂ ਕਰਨੀ ਹੈ। ਬਹੁਤ ਹੀ ਈਜ਼ੀ ਡਿਜ਼ਾਈਨ ਹੈ ਤੇ ਬਹੁਤ ਹੀ ਜਿਹੜਾ ਜਲਦੀ ਜਲਦੀ ਬਣ ਜਾਂਦਾ ਹੈ। ਸਿਰਫ 4 ਲਾਈਨਾਂ ਦਾ ਡਿਜ਼ਾਈਨ ਹੈ। ਚਾਰ ਸਲਾਈਆਂ ਜਿਹੜੀਆਂ ਆਪਣੀਆਂ ਡਿਜ਼ਾਈਨ ਦੀਆਂ ਹੋਣਗੀਆਂ, ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ, ਕੰਨੀ ਵਾਲਾ ਕੁੰਡਾ ਜਿਹੜਾ ਆਪਣਾ ਵਾਧੂ ਉਤਾਰੋ ਚਾਹੇ ਬੁਣੋ, ਆਪਣੀ ਮਰਜ਼ੀ ਹੈ। ਅੱਗੇ ਆਪਣਾ 9-9 ਕੁੰਡਿਆਂ ਤੇ ਡਿਜ਼ਾਈਨ ਸ਼ੁਰੂ ਹੋਣਾ। ਹੁਣ ਥ੍ਰੈਡ ਕਰਾਂਗੇ ਪਿੱਛੇ। ਪਹਿਲਾਂ ਆਪਾਂ 3 ਕੁੰਡੇ ਸਿੱਧੇ ਬਣਾ ਲਾਂਗੇ 9 ਕੁੰਡਿਆਂ ਵਿੱਚੋਂ, 1, 2, 3 ਕੁੰਡੇ ਹੋ ਗਏ ਸਿੱਧੇ। ਥ੍ਰੈਡ ਕਰਨਾ ਆਪਾਂ ਹੁਣ ਅੱਗੇ ਇਸ ਤਰ੍ਹਾਂ 6 ਕੁੰਡੇ ਬਣਾ ਲਾਂਗੇ ਉਲਟੇ, 1, 2, 3, 4, 5, 6, ਇਸ ਤਰ੍ਹਾਂ 9 ਕੁੰਡੇ ਹੋ ਗਏ, 3 ਸਿੱਧੇ 6 ਉਲਟੇ। ਇਹ 9-9 ਕੁੰਡੇ ਆਪਾਂ ਸਿਲਾਈ ਤੇ ਰਿਪੀਟ ਕਰਦੇ ਜਾਣਾ। ਫਿਰ ਉਸੇ ਤਰ੍ਹਾਂ 3 ਕੁੰਡੇ ਸਿੱਧੇ, 1, 2, 3। ਥ੍ਰੈਡ ਕਰਾਂਗੇ ਅੱਗੇ, 6 ਕੁੰਡੇ ਉਲਟੇ, 1, 2, 3, 4, 5, 6। ਥ੍ਰੈਡ ਕਰਾਂਗੇ ਪਿੱਛੇ, 3 ਕੁੰਡੇ ਸਿੱਧੇ, 1, 2, 3, 6 ਕੁੰਡੇ ਉਲਟੇ, 1, 2, 3, 4, 5, 6। ਲਾਸਟ ਤੇ ਆਪਣੇ 3 ਕੁੰਡੇ ਸਿੱਧੇ, 1, 2, 3। ਕੰਨੀ ਵਾਲਾ ਕੁੰਡਾ ਆਪਾਂ ਉਲਟੀ ਸਿਲਾਈ ਹੈ ਤਾਂ ਉਲਟਾ ਬਣਾ ਲਵਾਂਗੇ। ਇਸ ਤਰ੍ਹਾਂ ਇੱਕ ਸਿਲਾਈ ਉਲਟੇ ਪਾਸੇ ਤੋਂ ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਬਣਾਉਣੀ ਹੈ ਸਿੱਧੇ ਪਾਸੇ ਤੋਂ। ਦੂਸਰੀ ਸਿਲਾਈ ਇੱਕ ਕੁੰਡਾ ਕੰਨੀ ਵਾਲਾ ਉਤਾਰੋ ਚਾਹੇ ਬੁਣੋ, ਅੱਗੇ 6-6 ਕੁੰਡਿਆਂ ਤੇ ਡਿਜ਼ਾਈਨ ਹੈ, ਥ੍ਰੈਡ ਕਰਾਂਗੇ ਅੱਗੇ। ਜਿਹੜੇ ਇੱਧਰ 3 ਕੁੰਡੇ ਸਿੱਧੇ ਹੀ ਬਣਾਏ, ਇੱਧਰ ਬਣਾਵਾਂਗੇ 3 ਕੁੰਡੇ ਉਲਟੇ, 1, 2, 3। ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਉਧਰ 6 ਉਲਟੇ ਬਣਾਏ ਆ ਇੱਧਰ 6 ਸਿੱਧੇ, 1, 2, 3, 4, 5, 6। ਦੂਸਰੀ ਸਿਲਾਈ 'ਚ 3 ਉਲਟੇ 6 ਸਿੱਧੇ। ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਕੰਪਲੀਟ ਕਰਨੀ ਹੈ। 3 ਕੁੰਡੇ ਉਲਟੇ, 1, 2, 3, 6 ਕੁੰਡੇ ਸਿੱਧੇ, 1, 2, 3, 4, 5, 6। 3 ਕੁੰਡੇ ਉਲਟੇ, 1, 2, 3, 6 ਕੁੰਡੇ ਸਿੱਧੇ, 1, 2, 3, 4, 5, 6। 3 ਕੁੰਡੇ ਲਾਸਟ ਵਾਲੇ ਉਲਟੇ, 1, 2, 3। ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ। ਦੋ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਕਰ ਲਈਆਂ ਆਪਾਂ, 4 ਸਲਾਈਆਂ ਦਾ ਡਿਜ਼ਾਈਨ। ਤੀਸਰੀ ਸਿਲਾਈ ਉਲਟ ਪਾਸੇ ਤੋਂ ਇੱਕ ਕੁੰਡਾ ਉਤਾਰ ਕੇ ਇਸ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, 3 ਕੁੰਡੇ ਸਿੱਧੇ ਬਣਾਵਾਂਗੇ। 9-9 ਕੁੰਡਿਆਂ ਤੇ ਡਿਜ਼ਾਈਨ ਹੈ, 1, 2, 3। ਹੁਣ ਆਪਾਂ ਜਿਹੜੇ ਇਹ 6 ਕੁੰਡੇ ਆ, 3 ਕੁੰਡੇ ਤਾਂ ਆਪਣੇ ਇਸ ਤਰ੍ਹਾਂ ਸਿੱਧੇ ਆਉਂਦੇ ਜਾਣਗੇ ਜਿਹੜੇ ਸਿੱਧੇ ਆ ਵਿੱਚ ਵਾਲੇ। ਜਿਹੜੇ 6 ਕੁੰਡੇ ਆ ਇਹਨਾਂ ਤੇ ਹੁਣ ਆਪਣਾ ਡਿਜ਼ਾਈਨ ਆਊਗਾ। 2 ਕੁੰਡੇ ਛੱਡ ਕੇ ਆਪਾਂ ਥ੍ਰੈਡ ਪਿੱਛੇ ਕਰਕੇ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ ਹੈ। 2 ਕੁੰਡੇ ਛੱਡ ਕੇ ਇੱਥੇ ਪਿੱਛੋਂ ਦੀ ਜਿਹੜਾ ਇਸ ਤਰ੍ਹਾਂ ਕੁੰਡਾ ਬਣਾ ਲੈਣਾ। ਕੁੰਡਾ ਜ਼ਿਆਦਾ ਲੂਜ਼ ਨਹੀਂ ਰੱਖਣਾ। ਫਿਰ ਜਿਹੜੇ ਇਹ 2 ਕੁੰਡੇ ਆ ਆਪਣੇ, ਥ੍ਰੈਡ ਆਪਾਂ ਪਿੱਛੇ ਹੀ ਰੱਖਣਾ। ਇਹ 2 ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਇੱਕ ਬਣਾ ਦੇਣਾ। 2 ਕੁੰਡਿਆਂ ਦੇ ਆਪਣੇ 2 ਕੁੰਡੇ ਬਣ ਗਏ, ਨਾ ਤਾਂ ਆਪਣਾ ਕੁੰਡਾ ਕੋਈ ਵਧਿਆ ਤੇ ਨਾ ਘਟਿਆ। ਇਹ 6 ਕੁੰਡੇ ਆਪਾਂ ਇਸੇ ਤਰ੍ਹਾਂ ਬਣਾਉਣੇ ਆ। ਫਿਰ 2 ਕੁੰਡੇ ਛੱਡ ਕੇ ਇਸ ਤਰ੍ਹਾਂ ਆਪਾਂ ਇੱਕ ਕੁੰਡਾ ਬਣਾਉਣਾ, ਥ੍ਰੈਡ ਪਿੱਛੇ ਹੀ ਰੱਖਣਾ। ਫਿਰ ਇਹ 2 ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ।
ਫਿਰ ਉਸੇ ਤਰ੍ਹਾਂ 2 ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ ਆਪਾਂ ਇਸ ਤਰ੍ਹਾਂ। ਫਿਰ 2 ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦਿਆਂਗੇ। ਤਾਂ ਆਪਾਂ 6 ਕੁੰਡੇ ਇਸੇ ਤਰ੍ਹਾਂ ਬਣਾ ਲਏ। ਹੁਣ ਜਿਹੜੇ ਵਿੱਚ 3 ਸਿੱਧੇ ਆ, ਉਸੇ ਤਰ੍ਹਾਂ 3 ਸਿੱਧੇ, 6 ਕੁੰਡਿਆਂ ਤੇ ਅੱਗੇ ਡਿਜ਼ਾਈਨ ਆਊਗਾ। 3 ਕੁੰਡੇ ਸਿੱਧੇ ਹੋ ਗਏ। ਫਿਰ ਉਸੇ ਤਰ੍ਹਾਂ 2 ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ। ਫਿਰ 2 ਕੁੰਡਿਆਂ ਦਾ ਆਪਾਂ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ 2 ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ। ਫਿਰ 2 ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ 2 ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ। ਫਿਰ ਇਹ 2 ਕੁੰਡਿਆਂ ਦਾ ਪਿਛਲੀ ਸਾਈਡ ਤੋਂ ਆਪਾਂ ਇੱਕ ਬਣਾ ਦਿਆਂਗੇ। ਤਾਂ 2 ਕੁੰਡਿਆਂ ਦੇ 2 ਕੁੰਡੇ ਬਣ ਜਾਂਦੇ ਆ। ਅੱਗੇ ਫਿਰ 3 ਕੁੰਡੇ ਸਿੱਧੇ, 1, 2, 3। ਫਿਰ 6 ਕੁੰਡਿਆਂ ਤੇ ਡਿਜ਼ਾਈਨ, ਉਸੇ ਤਰ੍ਹਾਂ 2 ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ। ਫਿਰ 2 ਕੁੰਡਿਆਂ ਦਾ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਫਿਰ 2 ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ। ਫਿਰ 2 ਕੁੰਡਿਆਂ ਦਾ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਫਿਰ 2 ਕੁੰਡੇ ਛੱਡ ਕੇ ਉਸੇ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ। ਫਿਰ ਇਹ 2 ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਅੱਗੇ ਆਪਣੇ 3 ਕੁੰਡੇ ਸਿੱਧੇ ਆ ਗਏ, 1, 2, 3। ਕੰਨੀ ਵਾਲਾ ਕੁੰਡਾ ਉਲਟੀ ਸਿਲਾਈ ਹੈ ਤਾਂ ਆਪਾਂ ਉਲਟਾ ਬਣਾ ਲਾਂਗੇ। 3 ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਚੌਥੀ ਤੇ ਲਾਸਟ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ। ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਇਹ ਵਾਧੂ ਕੁੰਡਾ। ਫਿਰ ਅੱਗੇ ਥ੍ਰੈਡ ਕੀਤਾ, ਅੱਗੇ 3 ਕੁੰਡੇ ਉਲਟੇ, 1, 2, 3। ਥ੍ਰੈਡ ਕੀਤਾ ਪਿੱਛੇ, 6 ਕੁੰਡੇ ਸਿੱਧੇ, 1, 2, 3, 4, 5, 6। ਫਿਰ ਉਸੇ ਤਰ੍ਹਾਂ 3 ਕੁੰਡੇ ਉਲਟੇ, 1, 2, 3, 6 ਕੁੰਡੇ ਆ ਗਏ ਸਿੱਧੇ, 1, 2, 3, 4, 5, 6। ਫਿਰ ਉਸੇ ਤਰ੍ਹਾਂ 3 ਕੁੰਡੇ ਆ ਗਏ ਉਲਟੇ, 1, 2, 3, 6 ਕੁੰਡੇ ਆ ਗਏ ਸਿੱਧੇ, 1, 2, 3, 4, 5, 6, 3 ਕੁੰਡੇ ਆ ਗਏ ਉਲਟੇ, 1, 2, 3। ਲਾਸਟ ਵਾਲਾ ਕੰਨੀ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਸਿੱਧੀ ਸਿਲਾਈ ਹੈ। ਚਾਰ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਤੇ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜਦੋਂ ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ, ਉਸੇ ਤਰ੍ਹਾਂ ਕਰਨੀ ਹੈ, ਉਲਟੇ ਪਾਸੇ ਤੋਂ ਸ਼ੁਰੂ ਕਰਾਂਗੇ। ਪਹਿਲੀ ਸਿਲਾਈ 3 ਸਿੱਧੇ 6 ਉਲਟੇ, 3 ਸਿੱਧੇ 6 ਉਲਟੇ। ਜਿਹੜੇ ਆਪਣੇ ਤਿੰਨ ਤਿੰਨ ਕੁੰਡੇ ਆ ਤਾਂ ਉਸੇ ਤਰ੍ਹਾਂ ਵਿੱਚ ਬਣਦੇ ਜਾਂਦੇ, ਇਧਰੋਂ ਉਲਟੇ ਬਣਦੇ, ਇਧਰੋਂ ਸਿੱਧੇ। ਜਿਹੜੇ ਆਪਣੇ ਇਹ 6-6 ਕੁੰਡੇ, ਇਹਨਾਂ ਤੇ ਡਿਜ਼ਾਈਨ ਬਣਦਾ ਜਾਂਦਾ। ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।